ਇਹਦੇ ਵਿੱਚ ਪੈਟਰੋਲ ਡੀਜ਼ਲ ਕਿਹੜਾ ਪਾਇਆ? ਸਾਨੂੰ ਜਿਹੜੇ ਸਾਹ ਆ ਰਹੇ ਨੇ, ਇਹਨਾਂ ਸਾਹਾਂ ਦੇ ਕਰਕੇ ਅਸੀਂ ਪ੍ਰਮਾਤਮਾ ਦੇ ਦਰ ਤੱਕ ਪਹੁੰਚ ਸਕਦੇ ਹਾਂ। ਜਿਵੇਂ ਆਪਾਂ ਹੁਣ ਰੋਜ਼ ਰਹਿਰਾਸ ਪੜ੍ਹਦੇ ਹਾਂ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦਵਾਰ, ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆਪਣੇ ਸੇਵਕਾਂ ਦੀ ਲਾਜ ਰੱਖੋ। ਭਗਤ ਜੀ ਨੂੰ ਇਹ ਗਿਆਨ ਹੋ ਗਿਆ ਬਚਪਨ ਤੋਂ ਹੀ, ਪਿਛਲੇ ਜਨਮਾਂ ਕਰਕੇ, ਭਗਤੀ ਕਰਕੇ, ਵੀ ਇਹ ਸਰੀਰ ਇੱਕ ਗੱਡੀ ਮਿਲੀ ਹੈ, ਇਹਨੂੰ ਵਰਤ ਕੇ ਤੇ ਪ੍ਰਮਾਤਮਾ ਨੂੰ ਮਿਲਣਾ ਹੈ। ਬਹੁਤਾ ਉਹਨਾਂ ਨੇ ਕੱਪੜਿਆਂ ਲੀੜਿਆਂ ਤੇ ਜਾਂ ਸੁੰਦਰ ਮਹਿਲਾਂ ਤੇ ਜ਼ੋਰ ਨਹੀਂ ਲਾਇਆ। ਜਿਹੜਾ ਅਸਲੀ ਕੰਮ ਹੈ ਨਾ, ਉਹ ਸਾਧ ਸੰਗਤ ਨੇ ਕੀਤਾ। ਕਾਹਦੇ ਲਈ ਮਨੁੱਖਾ ਜਨਮ ਮਿਲਿਆ ਹੈ? ਬਾਣੀ ਵਿੱਚ ਮਹਾਰਾਜ ਨੇ ਲਿਖਿਆ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਬੜੇ ਲੰਮੇ ਸਮੇਂ ਤੋਂ ਬਾਅਦ ਸਾਨੂੰ ਮਨੁੱਖਾ ਜਨਮ ਮਿਲਿਆ ਹੈ। ਇਹ ਮਿਲਿਆ ਕਾਹਦੇ ਵਾਸਤੇ ਹੈ? ਗੋਬਿੰਦ ਨੂੰ ਮਿਲਣ ਵਾਸਤੇ। ਇਹ ਤੇਰੀ ਵਾਰੀ ਗੋਬਿੰਦ ਮਿਲਣ ਦੀ, ਇਹ ਤੇਰੀ ਵਾਰੀ ਗੋਬਿੰਦ ਮਿਲਣ ਦੀ, ਇਹ ਤੇਰੀ ਇਹੋ ਤੇਰੀ ਵਾਰੀ ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ ਗੋਬਿੰਦ ਮਿਲਣ ਦੀ, ਇਹੋ ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ, ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ।